ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਬਹੁਤ ਹੀ ਸੋਹਣੀ ਕਹਾਣੀ ਸੁਣਾਵਾਂਗੇ, ਘੁੰਗਰੂਆਂ ਵਾਲੀ ਛਟੀ, ਪੁਰਾਣੇ ਸਮਿਆਂ ਵਾਲੀ ਸਟੋਰੀ ਹੈ। ਘੁੰਗਰੂਆਂ ਵਾਲੀ ਛਟੀ ਲੇਖਕ ਰਘਵੀਰ ਸਿੰਘ ਬੜੈਚ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਗੱਲ ਉਹਨਾਂ ਵਕਤਾਂ ਦੀ ਹੈ ਜਦੋਂ ਮਜ਼ਦੂਰਾਂ ਦੀ ਦਿਹਾੜੀ ਢਾਈ ਸੌ ਤੇ ਮਿਸਤਰੀ ਦੀ ਦਿਹਾੜੀ ਸਾਢੇ ਤਿੰਨ ਸੌ ਰੁਪਏ ਹੁੰਦੀ ਸੀ। ਇੰਨੇ ਘੱਟ ਵਿੱਚ ਵੀ ਚੰਗਾ ਗੁਜ਼ਾਰਾ ਹੋ ਜਾਇਆ ਕਰਦਾ ਸੀ ਉਸ ਸਮੇਂ ਵਿੱਚ। ਛੋਟੀਆਂ-ਛੋਟੀਆਂ ਗੱਲਾਂ ਵਿੱਚ ਵੀ ਅਥਾਹ ਖੁਸ਼ੀਆਂ ਹੁੰਦੀਆਂ। ਤੀਵੀਆਂ ਦੇ ਅੜਿੱਕੇ ਜੇ ਭਾਂਡੇ ਵੇਚਣ ਵਾਲਾ ਆ ਜਾਂਦਾ, ਪੁਰਾਣਿਆਂ ਕੱਪੜਿਆਂ ਬਦਲੇ ਦੋ ਨਵੇਂ ਭਾਂਡਿਆਂ ਦੇ ਚਾਅ ਵਿੱਚ ਘਰ ਦੇ ਪੁਰਾਣੇ ਭਾਂਡਿਆਂ ਦੇ ਵੀ ਚਿੱਬ ਕਢਵਾ ਦਿੰਦੀਆਂ ਸਨ। ਕਲੀ ਕਰਵਾ ਕੇ ਸਾਰੇ ਭਾਂਡਿਆਂ ਨੂੰ ਇੱਕਸਾਰ ਕਰਵਾ ਦਿੰਦੀਆਂ। ਫਿਰ ਰਸੋਈ ਵਿੱਚ ਪਾਂਡੂ ਮਿੱਟੀ ਦਾ ਪੋਚਾ ਫੇਰਨਾ, ਕਾਂਸਾਂ ਉੱਤੇ ਅਖ਼ਬਾਰ ਦੇ ਖੂੰਜੇ ਕਾਂਸਾਂ ਉੱਤੇ ਅਖ਼ਬਾਰ ਦੇ ਖੂੰਜੇ ਕੱਟ ਕੇ ਵਿਛਾਏ ਜਾਂਦੇ, ਉੱਤੇ ਚਾਵਾਂ ਨਾਲ ਭਾਂਡੇ ਸਜਾਉਣੇ। ਕਿੰਨੀ ਖੁਸ਼ੀ ਮਨਾਈ ਜਾਂਦੀ ਸੀ ਘਰ ਵਿੱਚ ਨਵੇਂ ਆਏ ਦੋ ਨਵੇਂ ਭਾਂਡਿਆਂ ਦੀ। ਬੱਚਿਆਂ ਦੇ ਖਿਡੌਣੇ ਵੀ ਮਹਿੰਗੇ ਥੋੜ੍ਹੀ ਨਾ ਸੀ ਹੁੰਦੇ। ਅੱਕ ਦੇ ਟਿੰਡਿਆਂ ਦੀ ਖੂੰਡੀ ਬਣਾ ਲੈਣੀ ਤੇ ਲੀਰਾਂ ਦੀ ਖੁੱਦੋ। ਤੱਪੜਾਂ ਵਿੱਚ ਖੁੱਦੋ ਖੂੰਡੀ ਖੇਡਣ ਤੇ ਖੇਡਦੇ-ਖੇਡਦੇ ਕਈਆਂ ਦਾ ਹੱਥ ਹਾਕੀ ਨੂੰ ਪੈ ਗਿਆ ਸੀ। ਉਹਨਾਂ ਦੇਸ਼ ਲਈ ਕਿੰਨਾ ਨਾਮ ਕਮਾਇਆ। ਬਾਂਦਰ ਕਿੱਲਾ ਖੇਡਦੇ ਕਈ ਵਾਰ ਚੱਪਲਾਂ ਦਾ ਸਟੈਪਲ ਟੁੱਟ ਜਾਂਦਾ, ਘਰਦਿਆਂ ਤੋਂ ਡਰਦੇ ਪੱਗ ਪਿੰਨ ਨਾਲ ਸਟੈਪ ਕਰ ਲੈਂਦੇ। ਜੇ ਘਰਦਿਆਂ ਨੂੰ ਚੱਪਲ ਟੁੱਟਣ ਦੀ ਖ਼ਬਰ ਹੋ ਜਾਣੀ ਤਾਂ ਉਸੇ ਚੱਪਲ ਨਾਲ ਹੱਥ ਹੌਲਾ ਕਰ ਦਿੰਦੇ। ਘਰਦਿਆਂ ਦੀ ਗਿੱਦੜ ਕੁੱਟ ਤੋਂ ਬਚ ਕੇ ਘਰੋਂ ਬਾਹਰ ਭੱਜਣ ਵਿੱਚ ਜੋ ਖੁਸ਼ੀ ਮਿਲਦੀ ਸੀ, ਉਹ ਸ਼ਬਦਾਂ ਨਾਲ ਦੱਸੀ ਨਹੀਂ ਜਾ ਸਕਦੀ। ਉਦੋਂ ਜਿਵੇਂ ਪਾਣੀ ਦੇ ਪੱਤਣ ਬਹੁਤੇ ਡੂੰਘੇ ਨਹੀਂ ਸਨ, ਉਸੇ ਤਰ੍ਹਾਂ ਖੁਸ਼ੀਆਂ ਦੇ ਪੱਤਣ ਖੁਸ਼ੀਆਂ ਦੇ ਪੱਤਣ ਦਿਲ ਦੀਆਂ ਤਹਿਆਂ ਵਿੱਚ ਸਲਾਮ ਹੀ ਪਏ ਜਾਂਦੇ। ਸ਼ਾਮ ਨੂੰ ਬੰਦਿਆਂ ਦੇ ਕੰਮ-ਕਾਰ ਤੋਂ ਮੁੜਨਾ ਤਾਂ ਜਵਾਕਾਂ ਲਈ ਕੁਝ ਨਾ ਕੁਝ ਖਾਣ ਨੂੰ ਫੜੀ ਲਿਆਉਣਾ। ਬਹੁਤੀ ਵਾਰ ਤਾਂ ਗਰਮਾ-ਗਰਮ ਜਲੇਬੀਆਂ ਹੋਇਆ ਕਰਦੀਆਂ ਸਨ। ਸ਼ਾਮ ਨੂੰ ਘਰ ਆ ਕੇ ਬਾਪੂ ਜੀ ਦਾ ਬਾਪੂ ਜੀ ਦਾ ਘੁੱਗੀਆਂ ਘਟਾਰਾਂ ਵਾਲਾ ਝੋਲਾ ਜਵਾਕ ਕਿੰਨੇ ਚਾਅ ਨਾਲ ਫਰੋਲਿਆ ਕਰਦੇ ਸਨ। ਛੁੱਟੀ ਵਾਲੇ ਦਿਨ ਸੱਥ ਵਿੱਚ ਜ਼ਮੀਨ 'ਤੇ ਵਾਹੀ ਬਾਰਾਂ ਡੀਟੀ ਖੇਡ ਕੇ ਹੀ ਵਕਤ ਲੰਘਾ ਲਿਆ ਜਾਂਦਾ ਸੀ। ਤਾਸ਼ ਦੀ ਬਾਜ਼ੀ ਖੂਬ ਮਘਿਆ ਕਰਦੀ ਸੀ। ਪਿੰਡ ਵਿੱਚ ਜਿਵੇਂ ਖੁਸ਼ੀਆਂ ਦਾ ਪਹਿਰਾ ਸੀ। ਇਹਨਾਂ ਖੁਸ਼ੀਆਂ ਵਿੱਚ ਖ਼ਲਲ ਪੈਣ ਵਾਲਾ ਸੀ। ਪਿੰਡ ਦੇ ਬਾਹਰ ਵਾਲਾ ਦੇਸੀ ਸ਼ਰਾਬ ਦਾ ਠੇਕਾ ਖੁੱਲ੍ਹ ਗਿਆ ਸੀ। ਅਜੇ ਤਾਂ ਪਿੰਡ ਦੇ ਪਤਵੰਤੇ ਸੱਜਣ ਉਸ ਦਾ ਵਿਰੋਧ ਕਰ ਰਹੇ ਸਨ, ਜਦ ਨੂੰ ਅੰਗਰੇਜ਼ੀ ਸ਼ਰਾਬ ਦਾ ਠੇਕਾ ਵੀ ਖੁੱਲ੍ਹ ਗਿਆ। ਪਹਿਲਾਂ-ਪਹਿਲ ਤਾਂ ਕਈ ਇੱਕ ਦੂਜੇ ਤੋਂ ਚੋਰੀ-ਚੋਰੀ ਗੇੜਾ ਦੇ ਆਉਂਦੇ ਸੀ ਠੇਕੇ ਵੱਲ। ਜਲਦੀ ਹੀ ਕਿਸੇ ਲਾਗ ਦੀ ਬਿਮਾਰੀ ਵਾਂਗੂੰ ਪੂਰੇ ਪਿੰਡ ਨੂੰ ਗ੍ਰਿਫ਼ਤ ਵਿੱਚ ਲੈ ਲਿਆ ਸੀ ਠੇਕੇ ਵਾਲਿਆਂ ਨੇ। ਪੂਰਾ ਮਾਹੌਲ ਬਦਲ ਗਿਆ ਪਿੰਡ ਵਿੱਚ ਠੇਕਾ ਆਉਣ ਨਾਲ। ਘਰਾਂ ਵਿੱਚੋਂ ਬਰਕਤ ਖ਼ਤਮ ਹੋ ਗਈ। ਬਹੁਤੇ ਘਰਾਂ ਵਿੱਚ ਮਾਲਕ ਤੀਵੀਂ ਵਿੱਚ ਕਲੇਸ਼ ਰਹਿਣ ਲੱਗ ਪਿਆ। ਸ਼ਾਮ ਨੂੰ ਬੱਚਿਆਂ ਦਾ ਚਾਅ ਨਾਲ ਬਾਪੂ ਦਾ ਰਾਹ ਨਿਹਾਰਨਾ ਤਾਂ ਖ਼ਤਮ ਹੀ ਹੋ ਗਿਆ। ਚਾਅ ਦੀ ਜਗ੍ਹਾ ਸਹਿਮ ਕੇ ਸਹਿਮ ਨੇ ਲੈ ਲਿਆ। ਸੱਥ ਵਿੱਚ ਵੀ ਸ਼ਰਾਬ ਦੇ ਦੌਰ ਆਮ ਗੱਲ ਹੋ ਗਈ। ਪੈਸੇ ਦੀ ਕਿੱਲਤ ਹਰ ਘਰ ਵਿੱਚ ਪੈਦਾ ਹੋ ਰਹੀ ਸੀ।
ਸ਼ਾਮ ਨੂੰ ਘਰਾਂ ਵਿੱਚ ਲਲਕਾਰੇ ਵੱਜਣ ਲੱਗ ਪਏ ਸਨ। ਬੇਵਜ੍ਹਾ ਦੀ ਲੜਾਈ ਅਕਸਰ ਦੇਖੀ ਜਾਂਦੀ ਸੀ। ਕਈਆਂ ਤੀਵੀਆਂ ਦੇ ਚਾਵਾਂ ਨਾਲ ਇਕੱਠੇ ਕੀਤੇ ਭਾਂਡੇ ਸ਼ਰਾਬ ਦੀ ਬਲੀ ਚੜ੍ਹ ਜਾਂਦੇ। ਇੱਕ-ਇੱਕ ਕਰਕੇ ਵੇਚ ਦਿੱਤੇ ਸ਼ਰਾਬੀ ਘਰ ਵਾਲਿਆਂ ਨੇ। ਹਾਂਜੀ ਜਸਵੀਰ ਕੌਰ, ਹਾਂਜੀ ਭੈਣੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਲਾਈਕ ਕਰਨ ਲਈ, ਸਾਡੇ ਚੈਨਲ ਤੇ ਆਉਣ ਲਈ। ਹਰਵਿੰਦਰ ਸਿੰਘ ਜੀ ਹਾਂਸ, ਬਹੁਤ ਬਹੁਤ ਧੰਨਵਾਦ ਜੀ। ਲਾਈਕ ਜ਼ਰੂਰ ਕਰ ਦਿਓ ਜੀ। ਸਟਿੱਕਰ ਦੇਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਸੋਹਣੀ ਕਹਾਣੀ ਹੈ ਪੁਰਾਣੇ ਸਮਿਆਂ ਦੀ। ਹੁਣ ਤਾਂ ਬੱਚਿਆਂ ਕੋਲੋਂ ਫੋਨਾਂ ਤੋਂ ਵਿਹਲ ਨਹੀਂ ਮਿਲਦਾ। ਫੋਨ ਛੱਡ ਟੀਵੀ, ਟੀਵੀ ਛੱਡ ਫੋਨ, ਨਾ ਕਿਸੇ ਕੋਲ ਬੈਠਣ ਦਾ ਟਾਈਮ ਆ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਸਟਿੱਕਰ ਦੇਣ ਲਈ। ਪਿੰਡ ਦੇ ਬਾਹਰ ਖੇਤਾਂ ਵਿੱਚ ਡੇਰਾ ਸੀ। ਸੰਗਰਾਂਦ ਭਰਦੀ ਹੁੰਦੀ ਸੀ ਉਦੋਂ ਉੱਥੇ ਡੇਰੇ ਵਿੱਚ ਬਾਬਾ ਬਹੁਤ ਕਰਨੀ ਵਾਲਾ ਦੱਸਦੇ ਸੀ। ਪਿੰਡ ਦੀਆਂ ਤੀਵੀਆਂ ਇਕੱਠੀਆਂ ਹੋ ਕੇ ਡੇਰੇ ਬਾਬੇ ਕੋਲ ਆਪਣੇ ਦੁੱਖ ਦੀ ਦਾਸਤਾਨ ਸੁਣਾਉਣ ਗਈਆਂ। ਉਹਨਾਂ ਜਾ ਬਾਬੇ ਨੂੰ ਫਰਿਆਦ ਕੀਤੀ, ਬਾਬਾ ਜੀ, ਆਹ ਚੰਦਰੀ ਸ਼ਰਾਬ ਨੇ ਸਾਡੇ ਘਰ ਬਰਬਾਦ ਕਰ ਦਿੱਤੇ, ਕੋਈ ਉਪਾਅ ਦੱਸੋ, ਰਹਿਮ ਕਰੋ ਬਾਬਾ ਜੀ ਸਾਡੇ ਤੇ ਤੇ ਸਾਡੇ ਜਵਾਕਾਂ ਤੇ ਰਹਿਮ ਕਰੋ। ਬਾਬੇ ਨੇ ਸਾਰੀ ਗੱਲ ਸੁਣੀ ਤੇ ਇੱਕ ਛਟੀ ਨੂੰ ਘੁੰਗਰੂ ਬੰਨ੍ਹ ਦਿੱਤੇ। ਫੇਰ ਬਾਬਾ ਬੋਲਿਆ, ਆਹ ਛਟੀ ਉਸ ਨੂੰ ਮਿਲੂ ਜੋ ਜਿਗਰੇ ਵਾਲੀ ਹੈ। ਅੱਜ ਸ਼ਾਮ ਨੂੰ ਜਦੋਂ ਬੰਦਾ ਦਾਰੂ ਪੀ ਕੇ ਆਵੇ ਤਾਂ ਆਉਂਦੇ ਦੇ ਬਗੈਰ ਕੋਈ ਗੱਲ ਕਰਿਆਂ ਚਾਰ ਪੰਜ ਵਾਰ ਜ਼ੋਰ ਦੀ ਗਿੱਟਿਆਂ ਤੇ ਛੱਡਣੀ ਏ। ਮਾਸਟਰਨੀ ਮਾਸਟਰ ਦੀ ਘਰੋਂ ਚੁੰਨੀ ਅੱਗੇ ਕਰਦੀ ਬੋਲੀ, ਤਾਂ ਫਿਰ ਇਹ ਛਟੀ ਤੁਸੀਂ ਮੈਨੂੰ ਦਿਓ। ਦੇਖਿਓ ਸ਼ਾਮ ਨੂੰ ਮਾਸਟਰ ਨੂੰ ਜੇ ਅੱਜ ਨਾਨੀ ਨਾ ਚੇਤੇ ਕਰਵਾ ਦਿੱਤੀ। ਠੀਕ ਉਸੇ ਤਰ੍ਹਾਂ ਹੀ ਹੋਇਆ। ਸ਼ਾਮ ਹੁੰਦੇ ਸਾਰ ਮਾਸਟਰਨੀ ਤਿਆਰ ਹੋ ਕੇ ਬੈਠ ਗਈ। ਜਿਵੇਂ ਹੀ ਮਾਸਟਰ ਦਰਵਾਜ਼ੇ ਅੰਦਰ ਵੜਿਆ ਤੇ ਘੇਰ ਲਿਆ ਮਾਸਟਰਨੀ ਨੇ।
ਔਰਤਾਂ ਨਾ ਹੋਵੇ ਤਾਂ ਤੁਹਾਨੂੰ ਬੂਝੜ ਨੂੰ ਮਾਸਟਰ ਕਿਸ ਨੇ ਭਰਤੀ ਕਰ ਲਿਆ? ਤੇਰੇ ਕੋਲੋਂ ਬੱਚਿਆਂ ਨੂੰ ਸੰਭਾਲਿਆਂ ਭਲਾ ਕੀ ਮੱਤ ਆਉਣੀ ਐ? ਖੜ੍ਹਾ ਤੈਨੂੰ ਮੈਂ ਖੜ੍ਹ ਤੈਨੂੰ ਮੈਂ ਪਿਆਨੀ ਆਂ ਰੋਜ਼-ਰੋਜ਼ ਤੇਰ੍ਹਵਾਂ ਰਤਨ। ਪੈਣ ਦੇ ਜਿੱਥੇ ਪੈਂਦੀ ਮਾਸਟਰ ਦੇ। ਮਾਸਟਰ ਨੇ ਤਾਂ ਚੂੰ-ਚਾਂ ਕੀਤੀ ਨਾ, ਚਾਹ ਨਾ ਰੋਟੀ ਮੰਗੀ। ਜਾ ਕੇ ਬੈਠਕ ਵਿੱਚ ਪੈ ਗਿਆ। ਸਵੇਰੇ ਮਾਸਟਰ ਨੇ ਕੁਝ ਨਹੀਂ ਪੁੱਛਿਆ ਬਈ ਰਾਤੀਂ ਕੀ ਹੋ ਗਿਆ ਸੀ। ਤਿਆਰ ਹੋ ਕੇ ਚੁੱਪ-ਚਾਪ ਸਕੂਲ ਚਲਾ ਗਿਆ। ਸ਼ਾਮ ਨੂੰ ਜਦੋਂ ਮਾਸਟਰ ਸੋਫੀ ਘਰ ਮੁੜਿਆ ਤਾਂ ਬਾਬੇ ਦੀ ਛਟੀ ਤਾਂ ਪੂਰੇ ਪਿੰਡ ਵਿੱਚ ਮਸ਼ਹੂਰ ਹੋ ਗਈ। ਇੱਕ ਦੂਜੇ ਤੋਂ ਮੰਗ-ਮੰਗ ਕੇ ਤੀਵੀਆਂ ਛਟੀ ਲੈ ਕੇ ਜਾਂਦੀਆਂ। ਭੈਣੇ, ਜੇ ਤੈਂ ਬਾਬਾ ਜੀ ਦਾ ਪ੍ਰਸ਼ਾਦ ਦੇ ਦਿੱਤਾ ਤਾਂ ਦਈਂ ਕੇਰਾਂ ਕਰਮਾਂ ਵਾਲੀ ਛਟੀ ਮੈਨੂੰ, ਮੇਰੇ ਵਾਲਾ ਵੀ ਆਉਂਦਾ ਈ ਹੋਣਾ, ਕਾਟੋ ਫੁੱਲਾਂ 'ਤੇ ਚੜ੍ਹਾਈ। ਬਹੁਤ ਕੁੱਟ-ਕੁਟਾਪੇ ਹੋਏ ਪਿੰਡ ਵਿੱਚ। ਜਦੋਂ ਕੋਈ ਬਹੁਤਾ ਫ਼ਾਇਦਾ ਨਾ ਹੋਇਆ ਤਾਂ ਸਾਰੀਆਂ ਇਕੱਠੀਆਂ ਹੋ ਕੇ ਫੇਰ ਬਾਬਾ ਜੀ ਕੋਲ ਚਲੀਆਂ ਗਈਆਂ। ਜਾ ਕੇ ਕਹਿਣ ਲੱਗੀਆਂ, "ਬਾਬਾ ਜੀ, ਸਾਨੂੰ ਲੱਗਦਾ ਛਟੀ ਦਾ ਸਾਰਾ ਅਸਰ ਤਾਂ ਮਾਸਟਰਨੀ ਨੇ ਵਰਤ ਲਿਆ। ਸਭ ਤੋਂ ਪਹਿਲਾਂ ਉਸਨੇ ਵਰਤੀ ਤੇ ਮਾਸਟਰ ਉਸ ਦਿਨ ਦਾ ਜਮਾਂ ਠੀਕ ਹੈ। ਉਸ ਤੋਂ ਬਾਅਦ ਤਾਂ ਕੋਈ ਚਮਤਕਾਰ ਹੀ ਨਹੀਂ ਦਿਖਾਇਆ ਛਟੀ ਨੇ। ਅਸੀਂ ਸਭ ਨੇ ਆਪੋ-ਆਪਣੇ ਬੰਦੇ ਦੋ-ਦੋ ਵਾਰ ਕੁੱਟ ਕੇ ਦੇਖ ਲਏ। ਬਾਬਾ ਜੀ, ਤੁਸੀਂ ਛਟੀ ਦੁਬਾਰਾ ਪੜ੍ਹ ਕੇ ਦਵੋ।" ਬਾਬਾ ਤੀਵੀਆਂ ਦੀ ਗੱਲ ਸੁਣ ਕੇ ਬਹੁਤ ਹੱਸਿਆ ਤੇ ਬੋਲਿਆ, "ਓ ਭਾਈ, ਕੋਈ ਗ਼ੈਬੀ ਤਾਕਤ ਨਹੀਂ ਹੁੰਦੀ, ਗੱਲ ਤਾਂ ਅੰਦਰ ਜਗਾਉਣ ਦੀ ਹੈ। ਛਟੀਆਂ ਖਾ ਕੇ ਜਿਸ ਦੀ ਅੰਤਰ-ਆਤਮਾ ਨੇ ਆਵਾਜ਼ ਦਿੱਤੀ ਤੇ ਉਸ ਨੇ ਸੁਣ ਕੇ ਗੱਲ ਮੰਨੀ, ਮੰਨ ਕੇ ਸ਼ਰਾਬ ਛੱਡ ਦਿੱਤੀ, ਉਹਨਾਂ ਦਾ ਘਰ-ਬਾਰ ਖ਼ਰਾਬ ਕਰ ਦਿੱਤਾ, ਖ਼ਰਾਬ ਕਰਨੋਂ ਬਚ ਗਿਆ। ਬਾਕੀ ਜਿਸ ਦੇ ਹਾਲਾਤ ਮੱਝ ਅੱਗੇ ਬੀਨ ਵਜਾਉਣ ਵਾਲੇ ਹਨ, ਉਸ ਦਾ ਤਾਂ ਅੱਲ੍ਹਾ ਬੇਲੀ ਏ। ਤੇ ਬਾਬਾ ਜੀ, ਹੁਣ ਉਹ ਕੀ ਕਰਨ ਜਿਨ੍ਹਾਂ ਦੇ ਖਸਮ ਸੁਧਰੇ ਨਹੀਂ।" ਵਿੱਚੋਂ ਕਿਸੇ ਨੇ ਹੈਰਾਨ ਹੁੰਨੀ ਨੇ ਪੁੱਛਿਆ, ਉਹ ਭਾਈ ਸਾਧਣੀ ਹੋ ਜਾਵੇ, ਅੱਲਾ ਰਹਿਮ ਕਰੇ। ਉਹ ਦਿਨ ਆ ਗਿਆ ਤੇ ਆਹ ਦਿਨ। ਕਿੰਨੀਆਂ ਸਰਕਾਰਾਂ ਆਈਆਂ ਗਈਆਂ, ਪਿੰਡ ਵਿੱਚ ਨਵਾਂ ਸਕੂਲ ਤਾਂ ਕੋਈ ਨਹੀਂ ਖੁੱਲ੍ਹਿਆ, ਠੇਕੇ ਜ਼ਰੂਰ ਪੰਜ ਖੁੱਲ੍ਹ ਗਏ। ਜਿਵੇਂ ਪਾਣੀ ਦਾ ਪੱਤਣ ਹਰ ਸਾਲ ਡੂੰਘਾ ਹੋਰ ਡੂੰਘਾ ਹੋਈ ਜਾਂਦਾ, ਉਸੇ ਤਰ੍ਹਾਂ ਖੁਸ਼ੀਆਂ ਵਾਲੇ ਪੱਤਣ ਵੀ ਹੁਣ ਕਦੇ-ਕਦਾਈਂ ਹੀ ਹੱਥ ਲੱਗਦੇ। ਸਭ ਕੁਝ ਮਹਿਜ਼ ਛਲਾਵਾ ਜਿਹਾ ਬਣ ਕੇ ਰਹਿ ਗਿਆ। ਜਿਵੇਂ ਸ਼ਰਾਬ ਪੀਤੀ ਦੀ ਖੁਸ਼ੀ ਖੁਮਾਰੀ ਰਾਤ-ਰਾਤ ਵਿੱਚ ਸੁੱਤੇ ਪਿਆਂ ਦੀ ਤਿੱਤਰ-ਵਿੱਤਰ ਹੋ ਜਾਂਦੀ ਏ, ਠੀਕ ਉਸੇ ਤਰ੍ਹਾਂ ਖੁਸ਼ੀਆਂ ਅਸਥਾਈ ਹੋ ਗਈਆਂ ਹਨ। ਨਾ ਆਉਂਦੀ ਦੀ ਖ਼ਬਰ ਹੁੰਦੀ ਹੈ ਤੇ ਨਾ ਜਾਂਦੀ ਦੀ ਬਿੜਕ ਹੁੰਦੀ ਹੈ। ਹਾਂਜੀ, ਬਹੁਤ ਸੋਹਣੀ ਕਹਾਣੀ ਸੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਦਿਲ ਦੀ ਰੀਝ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਲਾਈਕ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ। ਦਿਲ ਜੀ ਦਾ ਆਪਦਾ ਲੱਗਿਆ ਹੋਇਆ ਸੀਗਾ।
ਹੂੰ ਆਇਆ ਹੀ ਨਹੀਂ ਉਹਦੇ। ਲਾਇਆ ਨਹੀਂ ਮੈਂ। ਇੱਕ ਮਿੰਟ। ਮੋਬਾਈਲ ਬੰਦ। ਆ ਗਿਆ।
ਵਿਸ਼ਵਾਸ ਦੀ ਜੱਫੀ ਬਹੁਤ ਹੀ ਸੋਹਣੀ ਕਹਾਣੀ ਹੈ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਟੈਲੀਵਿਜ਼ਨ ਨਹੀਂ ਸੀ ਆਇਆ। ਸ਼ਾਮ ਨੂੰ ਸਾਰੇ ਬੱਚੇ ਇਕੱਠੇ ਹੋ ਕੇ ਘਰਾਂ ਦੇ ਵਿਹੜਿਆਂ ਵਿੱਚ ਖੇਡਿਆ ਕਰਦੇ ਸਨ।
ਵਕਤ ਚੰਗੇ ਸੀ, ਘਰਾਂ ਦੀ ਚਾਰਦੀਵਾਰੀ ਵੀ ਨਹੀਂ ਸੀ ਕਰਦੇ ਹੁੰਦੇ। ਇੱਕ ਦੇ ਘਰ ਖੇਡਦੇ ਬੱਚਿਆਂ ਦੀ ਰੌਣਕ ਸਭ ਦੇ ਘਰ ਤੋਂ ਦੇਖੀ ਜਾ ਸਕਦੀ ਸੀ ਤੇ ਸੁਣੀ ਜਾ ਸਕਦੀ ਸੀ। ਬਹੁਤ ਭਲੇ ਵਕਤ ਸਨ। ਜ਼ਿੰਦਗੀ ਵਿੱਚ ਪੈਸੇ ਦੀ ਤਮਾ ਇਸ ਕਦਰ ਹਾਵੀ ਨਹੀਂ ਸੀ। ਛੋਟੇ-ਛੋਟੇ ਕਿੱਤੇ ਸਨ ਤੇ ਲੋੜਾਂ ਵੀ ਛੋਟੀਆਂ-ਛੋਟੀਆਂ ਹੀ ਸਨ। ਸਕੂਨ ਸੀ ਜ਼ਿੰਦਗੀ ਵਿੱਚ ਉਦੋਂ। ਮਾਂ-ਬਾਪ ਬਹੁਤ ਸਾਦੇ ਸਨ। ਕਦੇ ਕਿਸੇ ਨੇ ਇਮਤਿਹਾਨ ਵਿੱਚ ਕਿੰਨੇ ਨੰਬਰ ਆਏ, ਨਹੀਂ ਪੁੱਛੇ ਸਨ, ਬੱਸ ਪਾਸ ਹੋਣ ਤੱਕ ਗੱਲ ਸੀਮਤ ਹੁੰਦੀ ਸੀ। ਇਸੇ ਗੱਲ ਦੀ ਖੁਸ਼ੀ ਮਨਾਈ ਜਾਂਦੀ ਸੀ ਕਿ ਬੱਚਾ ਅਗਲੀ ਜਮਾਤ ਵਿੱਚ ਹੋ ਗਿਆ ਹੈ। ਮੈਂ ਉਦੋਂ ਤੀਜੀ ਜਮਾਤ ਵਿੱਚ ਹੋਇਆ ਸੀ। ਅੱਠ ਸਾਲ ਦਾ ਸੀ ਮੈਂ। ਸਾਡੇ ਨਾਲ ਦਾ ਘਰ ਸੌਤਲ ਪਿੰਡ ਤੋਂ ਆ ਕੇ ਵਸੇ ਸਰਦਾਰ ਨਰਾਤਾ ਸਿੰਘ ਦਾ ਸੀ। ਉੱਚਾ ਲੰਮਾ ਸਰਦਾਰ, ਬੁਢਾਪੇ ਦੀ ਦਹਿਲੀਜ਼ 'ਤੇ ਪੈਰ ਰੱਖਦਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਅੰਮ੍ਰਿਤ ਛਕਿਆ ਹੋਇਆ ਸੀ ਉਸ ਦਾ। ਉਹ ਬਹੁਤ ਸਵਖਤੇ ਉੱਠਿਆ ਕਰਦਾ ਸੀ। ਉਸ ਨੇ ਸਵੇਰੇ ਜੰਗਲ ਪਾਣੀ ਹੋ ਕੇ ਨਲਕੇ ਥੱਲੇ ਬੈਠ ਕੇ ਨਹਾਇਆ ਕਰਨਾ। ਆਪੇ ਇੱਕ ਹੱਥ ਨਾਲ ਨਲਕਾ ਗੇੜੀ ਜਾਣਾ ਤੇ ਨਾਲ-ਨਾਲ ਬਾਣੀ ਪੜ੍ਹਿਆ ਕਰਦਾ ਸੀ। ਬਹੁਤੀ ਬਾਣੀ ਉਸ ਦੇ ਕੰਠ ਸੀ। ਫਿਰ ਉਹ ਵਿਹੜੇ ਵਿੱਚ ਪਏ ਤਖ਼ਤਪੋਸ਼ 'ਤੇ ਬੈਠ ਜਾਂਦਾ ਤੇ ਘੰਟਿਆਂ ਬੱਧੀ ਆਰਾਮ ਕਰਿਆ ਕਰਦਾ। ਕੋਈ ਔਲਾਦ ਨਹੀਂ ਸੀ ਉਸਦੇ। ਉਸਦੇ ਘਰੋਂ ਘਰੋਂ ਨੂੰ ਲੋਕ ਸੁਤੇਲੋ ਬੁੜ੍ਹੀ ਕਿਹਾ ਕਰਦੇ ਸਨ। ਨਰਾਤਾ ਸਿੰਘ ਜਿੰਨੇ ਸ਼ਾਂਤ ਸੁਭਾਅ ਦਾ ਸੀ, ਬੁੜ੍ਹੀ ਓਨੀ ਹੀ ਲੜਾਕੀ ਸੀ। ਅਕਸਰ ਉਹਦੇ ਬੱਚਿਆਂ ਤੋਂ ਖਿਝ ਜਾਂਦੀ ਸੀ। ਨਰਾਤਾ ਸਿੰਘ ਨੇ ਉਸ ਨੂੰ ਝੱਟ ਟੋਕ ਦੇਣਾ, "ਇਹ ਬੱਚੇ ਨਿਆਮਤ ਤੇ ਕਿਸਮਤ ਵਾਲਿਆਂ ਨੂੰ ਮਿਲਦੇ ਹਨ। ਜੇ ਆਪਣੇ ਨਹੀਂ ਹਨ ਤਾਂ ਕੀ ਹੋਇਆ, ਇਹ ਸਾਰੇ ਆਪਣੇ ਹੀ ਹਨ, ਜੇ ਤੂੰ ਮਨ ਨਾਲ ਸਮਝੇਂ ਤਾਂ।" ਭਲਾ ਇੰਨੀ ਸਮਝ ਉਸ ਬੁੜ੍ਹੀ ਨੂੰ ਕਿੱਥੇ? ਉਹ ਆਪਣੇ ਮਨ ਦੀ ਭੜਾਸ ਨਰਾਤਾ ਸਿੰਘ ਤੋਂ ਇੱਧਰ-ਉੱਧਰ ਹੋ ਕੇ ਕੱਢ ਲਿਆ ਕਰਦੀ ਸੀ। ਬੱਚੇ ਵੀ ਉਸ ਨੂੰ ਦੇਖ ਕੇ ਉਸ ਦੇ ਅੱਗੇ-ਪਿੱਛੇ ਭੱਜ ਲੈਂਦੇ। ਇੱਕ ਦਿਨ ਨਰਾਤਾ ਸਿੰਘ ਕਿਤੇ ਵਾਣ ਵੱਟਣ ਵਾਲੀ ਮਸ਼ੀਨ ਲੈ ਆਇਆ। ਸੜਕੜੇ ਨਾਲ ਵਾਣ ਵੱਟਿਆ ਜਾਂਦਾ ਸੀ ਤੇ ਸ਼ਹਿਰ ਵੇਚ ਕੇ ਆਉਂਦੇ ਸਨ। ਵਾਣ ਵੱਟਦਾ ਵੀ ਉਹ ਬਾਣੀ ਹੀ ਪੜ੍ਹਦਾ ਰਹਿੰਦਾ ਸੀ। ਨਰਾਤਾ ਸਿੰਘ ਤੋਂ ਅਗਲਾ ਘਰ ਪੰਡਤਾਂ ਦਾ ਸੀ। ਮੰਗਤ ਰਾਮ ਨਾਂ ਸੀ ਪੰਡਤ ਦਾ।
ਉਸ ਦਾ ਪਿਓ ਤੀਰਥ ਰਾਮ ਕਈ ਦਿਨਾਂ ਤੋਂ ਬਿਮਾਰ ਪਿਆ ਸੀ। ਕੈਂਸਰ ਹੋ ਗਿਆ ਸੀ ਉਸਨੂੰ। ਪੀ ਜੀ ਆਈ ਵਾਲਿਆਂ ਨੇ ਜਵਾਬ ਦੇ ਦਿੱਤਾ ਸੀ। ਬਕੈਣਾਂ ਦੀ ਛਾਵੇਂ ਉਸਦੀ ਮੰਜੀ ਡਾਹ ਦਿੱਤੀ। ਬਕੈਣਾ ਯਾਨੀ ਡੇਕ ਦੀ ਛਾਵੇਂ। ਇੱਕ ਦਿਨ ਦੁਪਹਿਰ ਦਾ ਸਮਾਂ ਸੀ ਕਿ ਤੀਰਥ ਰਾਮ ਸੰਸਾਰ ਨੂੰ ਅਲਵਿਦਾ ਕਹਿ ਗਿਆ। ਮੇਰੇ ਪਿਤਾ ਜੀ ਮੈਨੂੰ ਘਰੇ ਛੱਡ ਕੇ ਜਾਣ ਲੱਗੇ ਕਹਿ ਗਏ ਸਨ, ਡੰਗਰ ਵੱਛੇ ਦਾ ਧਿਆਨ ਰੱਖੀਂ, ਮੈਂ ਪੰਡਤਾਂ ਦੇ ਚੱਲਿਆ, ਕੁਝ ਦੇਰ ਤੱਕ ਆ ਜਾਵਾਂਗਾ।
ਬਾਬਾ ਜਗਮੀਤ ਸਿੰਘ ਜੀ ਦੇ।
ਕੁਦਰਤੀ ਥੋੜ੍ਹੀ ਦੇਰ ਬਾਅਦ ਮੇਰਾ ਲੁਧਿਆਣੇ ਵਾਲਾ ਮਾਮਾ ਆ ਗਿਆ। ਉਹਨਾਂ ਨੇ ਮੈਨੂੰ ਆ ਕੇ ਕਿਹਾ, "ਜਾ ਆਪਣੀ ਮਾਂ ਨੂੰ ਬੁਲਾ ਕੇ ਲਿਆ।" ਮੈਂ ਭੱਜ ਕੇ ਪੰਡਤਾਂ ਦੇ ਘਰ ਗਿਆ ਤਾਂ ਬਰਾਂਡੇ ਵਿੱਚ ਤੀਰਥ ਦੀ ਲਾਸ਼ ਰੱਖੀ ਹੋਈ ਸੀ। ਉਸ ਦਾ ਚਿਹਰਾ ਇੱਕਦਮ ਮੇਰੇ ਨਜ਼ਰੀਂ ਪੈ ਗਿਆ। ਇਸ ਤੋਂ ਪਹਿਲਾਂ ਮੈਂ ਕਦੇ ਮ੍ਰਿਤਕ ਦੇਹ ਨਹੀਂ ਸੀ ਦੇਖੀ।
ਸੱਚ ਦੱਸਾਂ ਤਾਂ ਦਹਿਲ ਗਿਆ ਸੀ ਮੈਂ ਉਸ ਨੂੰ ਦੇਖ ਕੇ। ਉਸ ਦਿਨ ਤੋਂ ਬਾਅਦ ਸ਼ਾਮ ਢਲਣ 'ਤੇ ਮੈਨੂੰ ਮਹਿਸੂਸ ਹੋਣ ਲੱਗਾ ਜਿਵੇਂ ਮੇਰਾ ਸਾਹ ਘੁੱਟ ਰਿਹਾ ਹੋਵੇ। ਮੈਂ ਰੋਣ ਲੱਗ ਪੈਣਾ। ਜਦ ਤੱਕ ਸੌਣਾ ਨਹੀਂ, ਰੋਈ ਜਾਣਾ। ਘਰਦਿਆਂ ਨੇ ਬਹੁਤ ਡਾਕਟਰਾਂ ਨੂੰ ਦਿਖਾਇਆ, ਪਰ ਮਸਲਾ ਹੱਲ ਨਾ ਹੋਇਆ। ਇੱਕ ਦਿਨ ਇਹ ਗੱਲ ਨਰਾਤਾ ਸਿੰਘ ਨੂੰ ਪਤਾ ਲੱਗੀ ਤਾਂ ਉਹ ਮੈਨੂੰ ਦੇਖਣ ਆਇਆ। ਜਾਣ ਲੱਗਿਆ ਕਹਿ ਕੇ ਗਿਆ, "ਭਾਈ, ਸ਼ਾਮ ਨੂੰ ਨਵ੍ਹਾ ਕੇ ਇਸ ਨੂੰ ਮੇਰੇ ਕੋਲ ਲੈ ਕੇ ਆਇਓ।" ਸ਼ਾਮ ਨੂੰ ਨਰਾਤਾ ਸਿੰਘ ਨੇ ਤਖ਼ਤਪੋਸ਼ 'ਤੇ ਬਿਠਾ ਕੇ ਮੈਨੂੰ ਗੋਦੀ ਵਿੱਚ ਬਿਠਾ ਲਿਆ। ਲੋਈ ਦੀ ਬੁੱਕਲ ਮਾਰ ਪਾਠ ਕਰਨ ਲੱਗ ਪਿਆ। ਜਿਵੇਂ ਹੀ ਪਾਠ ਖ਼ਤਮ ਹੋਇਆ, ਨਰਾਤਾ ਸਿੰਘ ਮੈਨੂੰ ਜੱਫੀ ਵਿੱਚ ਲੈ ਕੇ ਥਾਪੜਾ ਦਿੰਦੇ ਹੋਏ ਬੋਲਿਆ, "ਲੈ ਪੁੱਤ, ਹੁਣ ਸਭ ਕੁਝ ਠੀਕ ਹੋ ਗਿਆ, ਜਾ ਜਾ ਕੇ ਜਵਾਕਾਂ ਨਾਲ ਹੱਸ ਖੇਡ।" ਨਰਾਤਾ ਸਿੰਘ ਦੀ ਆਵਾਜ਼ ਵਿੱਚ ਜੋ ਵਿਸ਼ਵਾਸ, ਸਾਦਗੀ ਸੀ, ਉਸ ਨੇ ਮੇਰੇ 'ਤੇ ਉਹ ਅਸਰ ਕੀਤਾ ਜੋ ਕਿਸੇ ਡਾਕਟਰ ਦੀ ਦਵਾਈ ਨੇ ਨਹੀਂ ਸੀ ਕੀਤਾ। ਉਹ ਦਿਨ ਆ ਗਿਆ, ਇਹ ਦਿਨ ਕਦੇ ਸ਼ਾਮ ਨੂੰ ਸਾਹ ਨਹੀਂ ਹੁਣ ਘੁੱਟ ਹੋਇਆ। ਮੈਂ ਅੱਜ ਵੀ ਜਦੋਂ ਉਸ ਵਾਕਿਏ ਬਾਰੇ ਸੋਚਦਾਂ, ਇਸ ਨਤੀਜੇ 'ਤੇ ਪਹੁੰਚਦਾ ਕਿ ਵਿਸ਼ਵਾਸ ਦੀ ਜੱਫੀ ਬਹੁਤ ਜ਼ਰੂਰੀ ਹੈ, ਜੋ ਦਿਲ ਨੂੰ ਬਹੁਤ ਢਾਸ ਦਿੰਦੀ ਹੈ, ਜੋ ਕਿ ਹੋਰ ਕਿਤੇ ਨਹੀਂ ਮਿਲਦਾ। ਜ਼ਿੰਦਗੀ ਦੇ ਬਹੁਤੇ ਮਸਲੇ ਤਾਂ ਇੱਕ ਵਿਸ਼ਵਾਸ ਦੀ ਜੱਫੀ ਨਾਲ ਹੀ ਹੱਲ ਕੀਤੇ ਜਾ ਸਕਦੇ ਹਨ। ਮੈਂ ਅੱਜ ਵੀ ਜਦੋਂ ਪਿੰਡ ਜਾਂਦਾ ਹਾਂ ਤਾਂ ਅਤੀਤ ਦਿਆਂ ਪੰਨਿਆਂ ਵਿੱਚ ਉਸ ਪਾਕ ਪਵਿੱਤਰ ਨੇਕ ਰੂਪ ਰੂਹ ਨੂੰ, ਨਰਾਤਾ ਸਿੰਘ ਨੂੰ ਲੱਭਦਾ ਹਾਂ, ਲੱਭਦਾ ਹਾਂ ਉਹੀ ਵਿਸ਼ਵਾਸ ਦੀ ਜੱਫੀ। ਹਾਂਜੀ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ। ਲਾਈਕ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀਆਂ ਸਟੋਰੀਆਂ ਹੁੰਦੀਆਂ। ਚੈਨਲ ਤੇ ਜਾ ਕੇ ਤੁਸੀਂ ਸਟੋਰੀਆਂ ਵੀ ਸੁਣ ਸਕਦੇ ਹੋ।